ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਏਕਮ ਡੇਅਰੀ ਫਾਰਮ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਪਹੁੰਚੇ ਹਾਂ ਇੱਕ ਬਹੁਤ ਵਧੀਆ ਵੱਛੀ। ਵੀਰ ਕੋਲ ਲੈਨੇ ਆ ਜਾਣਕਾਰੀ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਵਧੀਆ ਵੀਰ, ਵਧੀਆ, ਠੀਕ ਠਾਕ ਜੀ।
ਪਿੰਡ ਦੱਸ ਦਿਓ।
ਪਿੰਡ Dadupura ਜੀ, ਤਹਿਸੀਲ Majitha ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਦਿਓ ਇਹਦੇ ਬਾਰੇ ਜਾਣਕਾਰੀ।
ਇਹ ਵੀਰ ਜੀ ਪਹਿਲਾ ਸੂਆ ਵੱਛੀ ਸੂਣੀ, ਮੂੰਹੋਂ ਦੰਦਾਂ ਜਾ, ਦੁੱਧ ਪਹਿਲਾਂ ਨਹੀਂ ਜ਼ਿਆਦਾ ਨਹੀਂ, ਅਠਾਰਾਂ ਉੱਨੀ ਵੀਹ ਲੀਟਰ ਦੇ ਏੜ ਗੇੜ ਭਰਨ ਵਾਲੀ ਬਰੀਡ ਬੜੀ ਵੱਛੀ, ਬਹੁਤ ਚੰਗੀ ਵੱਛੀ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਬਰੀਡ ਹੈ। ਠੀਕ ਹੈ ਜੀ। ਬਹੁਤ ਚੰਗੀ ਵੱਛੀ। ਵੇਖ ਸਕਦੇ ਜੇ ਵੀਰ ਸਾਰੇ ਵੀਰੋ, ਵੀਰ ਜੀ ਵੇਖ ਸਕਦੇ ਤੁਸੀਂ, ਬਹੁਤ ਹੀ ਵਧੀਆ ਠੰਡੀ ਸੀਲ ਆ, ਸੀਲ ਸਲੱਗ ਵੱਛੀ ਆ।
ਠੰਡੀ ਸੀਲ ਹੈ, ਥਣ ਬਹੁਤ ਵਧੀਆ ਵੱਛੀ ਕੱਢਣ ਦੀ, ਬਹੁਤ ਥਣ ਵਧੀਆ ਕੱਢਣ ਦੀ ਵੱਛੀ।
ਠੀਕ ਹੈ, ਜਿੱਦਾਂ ਮਰਜ਼ੀ ਥੱਲੇ ਬਹੁਤ ਕੋਈ ਹਿਲ ਜੁਲ ਨਹੀਂ ਕਰਦੀ, ਬਹੁਤ ਹੀ ਵਧੀਆ ਵੱਛੀ ਆ ਜੀ। ਵੇਖ ਸਕਦੇ ਤੁਸੀਂ ਵੀਰੋ, ਪੂਰਾ ਵਧੀਆ ਇੱਕ ਨੰਬਰ ਥਣ ਲੱਗਾ ਜੀ, ਗੜਵਾਂ ਥਣ ਆ, ਵੇਖ ਸਕਦੇ ਤੁਸੀਂ। ਤੋੜ ਕੇ ਵਿਖਾ ਦਿਓ ਵੀਰ ਜੀ। ਐ ਪੂਰੀ ਲੰਮੀ ਉੱਚੀ ਵੱਛੀ ਆ ਜੀ। ਲੈ ਆਓ,
ਪੂਰਾ ਕੱਦ ਕਾਠ ਫੁੱਲ ਆ ਵੱਛੀ ਦਾ ਜੀ, ਚੰਗੀ ਬਰੀਡ ਵਾਲੀ ਵੱਛੀ ਹੈ।
ਫੁੱਲ ਆ ਜੀ ਕੱਦ ਕਾਠ, ਵੇਖ ਸਕਦੇ ਤੁਸੀਂ ਵੀਰ ਜੀ। ਬਰੀਡ ਵਾਲੀ ਵੱਛੀ, ਵੱਡੀ ਵੱਛੀ ਆ।
ਹਜੇ ਵੱਛੀ ਦਸ ਦਿਨ ਲੈ ਜੂਗੀ ਜੀ ਵਧੀਆ।
ਠੀਕ ਠੀਕ ਹੈ ਜੀ। ਇਹ ਪੂਰੀ ਬਣੂ ਇੱਕ ਤਰ੍ਹਾਂ ਥੱਲੇ ਹੁਣ। ਠੀਕ ਹੈ ਜੀ, ਇੱਧਰ ਹੀ ਲੈ ਆਓ। ਹਾਂਜੀ ਵੀਰ ਜੀ, ਕੀ ਜੇ ਇਹਦਾ ਮੁੱਲ?
ਮੁੱਲ ਵੀਰ ਜੀ ਇਹ ਵੱਛੀ ਦਸ ਦਿਨ ਖੜਦੀ, ਇਹ ਵੱਛੀ ਸੂਈ ਹੋਵੇ ਨਾ ਦਸ ਤੋਂ ਬਾਰਾਂ ਦਿਨ ਵੱਛੀ ਨੇ ਲੈ ਜਾਣੇ ਆ।
ਹਾਂਜੀ,
ਸੂਈ ਹੁੰਦੀ ਵੱਛੀ ਅੱਸੀ ਪਚਾਸੀ ਹਜ਼ਾਰ ਦੀ, ਹੁਣ ਵੱਛੀ ਜਿਹੜੀ ਹਾਂ ਨਾ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਕੋਈ ਮਾਨ ਤਾਨ?
ਮਾਂ ਤਾਂ ਇੱਕ ਹਜ਼ਾਰ ਰੁਪਇਆ ਕਰ ਦਾਂਗੇ ਵੀਰ ਜੀ ਵਿੱਚੋਂ,
ਠੀਕ ਹੈ ਜੀ। ਹੋਰ ਕੋਈ ਜੇ ਮਾਨ ਤਾਨ ਵੀਰ ਆਵੇ ਕੋਈ ਇੱਥੇ?
ਕੋਈ ਫੋਨ ਕਰੇ ਕਰਾਂਗੇ ਮਾਨਤਾਨ ਜ਼ਰੂਰ ਜੀ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਾਕੀ ਆਪਣਾ ਮੋਬਾਈਲ ਨੰਬਰ ਹੈਗਾ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ ਜੀ।
ਠੀਕ ਹੈ ਜੀ।
ਪਿੰਡ Dadupura, ਤਹਿਸੀਲ Majitha ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਵੀਰ ਜੀ।
ਜੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।